ਸੋ ਦੋਸਤੋ, ਪੰਜਾਬ ਸਰਕਾਰ ਵੱਲੋਂ ਅੱਜ ਅ, ਨਵਾਂ ਫਰਮਾਨ ਜਾਰੀ ਹੋਇਆ ਆ ਕਿ ਜਿਹੜੇ ਕਿਸਾਨ ਅੱਗ ਲਾਊਗੇ ਪਰਾਲੀ ਨੂੰ, ਉਹਨਾਂ ਦੀਆਂ ਲਾਲ ਐਂਟਰੀਆਂ ਜਿਸ ਤਰ੍ਹਾਂ ਪਿਛਲੇ ਸਾਲ ਵੀ ਇਹਨਾਂ ਨੇ ਕਿਹਾ ਸੀ ਹੋਣਗੀਆਂ, ਨਾਲ ਹੀ ਉਹਨਾਂ ਦੇ ਅਸਲੇ ਦੇ ਲਾਇਸੈਂਸ ਰੱਦ ਹੋਣਗੇ, ਰੀਨਿਊ ਨਹੀਂ ਹੋਣਗੇ। ਸੋ ਮੈਂ ਤਾਂ ਇੱਕ ਗੱਲ ਕਰਦਾ ਆ ਤੇ ਸੀਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ ਆ ਕਿ ਇਹ ਸਲਾਹ ਆ ਕਿ ਧਮਕੀ ਆ ਕਿ ਇਹ- ਇਹਦੇ ਨਾਲ ਅੱਗ ਰੁਕ ਜੂ? ਹੁਣ ਸਾਰੇ ਕਿਸਾਨਾਂ ਨੇ ਤਾਂ ਸੀਐਮ ਸਾਹਿਬ ਅਸਲੇ ਦੇ ਲਾਇਸੈਂਸ ਨਹੀਂ ਬਣਾਏ। ਛੋਟੇ ਕਿਸਾਨਾਂ ਦੇ ਕੋਲ ਤੇ ਘਰ ਰੋਟੀ ਖਾਣ ਨੂੰ ਹੈ ਨਹੀਂ, ਛੋਟੇ ਕਿਸਾਨਾਂ ਦੇ ਕੋਲ ਤੇ ਟਰੈਕਟਰਾਂ 'ਚ ਤੇਲ ਪਾਉਣ ਨੂੰ ਹੈ ਨਹੀਂ। ਤਾਂ ਜੇ ਉਹਨਾਂ ਕੋਲ ਇੰਨੀ ਮਾਇਆ ਹੋਵੇ ਤਾਂ ਜਿਨ੍ਹਾਂ ਨੇ ਅਸਲੇ ਦੇ ਲਾਇਸੈਂਸ ਅਸਲਾ ਰੱਖਣਾ ਤੇ ਉਹ ਪਰਾਲੀ ਦਾ ਨਿਪਟਾਰਾ ਨਾ ਕਰ ਸਕਣ? ਸੋ ਕਹਿਣ ਤੋਂ ਭਾਵ ਹੈਗਾ, ਲਾਲ ਐਂਟਰੀਆਂ ਕਰਨੀਆਂ, ਅਸਲੇ ਦੇ ਲਾਇਸੈਂਸ ਰੱਦ ਕਰਨੇ, ਇਹ ਕੋਈ ਸਲਾਹ ਨਹੀਂ ਹੁੰਦੀ। ਹਾਂ, ਠੀਕ ਆ, ਪਿਛਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਕੁਝ ਮਸ਼ੀਨਰੀ ਦਿੱਤੀ ਗਈ ਹੈ। ਪਿਛਲੇ ਸਾਲਾਂ ਨਾਲੋਂ ਇਸ ਸਾਲ ਜਿਹੜਾ ਫਰਕ ਪਿਆ ਆ। ਸੋ ਜੇ ਕਹੀਏ ਕਿ ਪੂਰਨ ਤੌਰ ਤੇ ਇਹਦਾ ਹੱਲ ਨਿਕਲਿਆ, ਹਾਲੇ ਤੱਕ ਇਹਦਾ ਹੱਲ ਨਹੀਂ ਨਿਕਲਿਆ। ਅਸੀਂ ਸਰਕਾਰ ਨੂੰ ਹੁਣ ਵੀ ਅਪੀਲ ਕਰਦੇ ਹਾਂ ਕਿ ਇਹਦਾ ਬਣਦਾ ਜਿੰਨਾ ਵੀ ਖਰਚਾ ਆ, ਜਾਂ ਤਾਂ ਛੋਟੇ ਕਿਸਾਨ ਨੂੰ ਦੇਣ ਜਾਂ ਮਸ਼ੀਨਰੀ ਜਿਸ ਤਰ੍ਹਾਂ ਵੱਡੇ ਕਿਸਾਨਾਂ ਨੂੰ ਦਿੱਤੀ ਹੈ। ਪੈਂਹਠ ਹਾਰਸ ਪਾਵਰ ਦੇ ਟਰੈਕਟਰ ਤੋਂ ਘੱਟ ਜਿਹੜੀ ਆ ਮਸ਼ੀਨਰੀ ਨੂੰ ਟਰੈਕਟਰ ਜੋਤ ਨਹੀਂ ਸਕਦਾ, ਤੇ ਛੋਟੇ ਕਿਸਾਨਾਂ ਨੂੰ ਉਹਨਾਂ ਦੇ ਬ- ਬਣਦੀ ਸਹਾਇਤਾ ਦਿੱਤੀ ਜਾਵੇ। ਨਾਲ ਦੀ ਨਾਲ ਅਸੀਂ ਤੇ ਪਰਾਲੀ ਦੀ ਚਿੰਤਾ ਕਰਨ ਲੱਗ ਪਏ ਆ, ਔਰ ਦੂਸਰੇ ਪਾਸੇ ਆੜ੍ਹਤੀ ਵੀਰ ਪੂਰੇ ਪੰਜਾਬ ਦੇ ਤੇ ਸ਼ੈਲਰ ਮਾਲਕ ਉਹ ਹੱਥ ਖੜੀ ਕਰੇ ਬੈਠੇ ਆ ਵੀ ਆਪਾਂ ਜਿਹੜਾ ਝੋਨਾ ਇੱਕ ਤਰੀਕ ਤੋਂ ਖਰੀਦਣਾ ਹੀ ਨਹੀਂਗਾ, ਅਸੀਂ ਮੰਡੀਆਂ ਦੇ ਵਿੱਚ ਬੋਲੀ ਨਹੀਂ ਪਾਉਣੀ ਜਿੰਨਾ ਚਿਰ ਪੰਜਾਬ ਸਰਕਾਰ, ਜਿਹੜੀ ਕੇਂਦਰ ਸਰਕਾਰ ਸਾਡੇ ਨਾਲ ਕਮਿਟਮੈਂਟ ਨਹੀਂ ਕਰ ਲੈਂਦੀ। ਸ਼ੈਲਰਾਂ ਵਾਲੇ ਮਾਲਕ ਆਪਣੇ ਥਾਂ ਪਰੇਸ਼ਾਨ ਆ, ਆੜ੍ਹਤੀ ਵੀਰ ਆਪਣੇ ਥਾਂ ਪਰੇਸ਼ਾਨ ਆ। ਸ਼ੈਲਰਾਂ ਦੇ ਵਿੱਚੋਂ ਝੋਨਾ ਨਹੀਂ ਅਹ, ਚੱਕ ਹੋਇਆ, ਮੋਹਰੇ ਸਪੇਸ ਹੈ ਨਹੀਂ ਅਹ, ਡਿਪੂਆਂ ਦੇ ਵਿੱਚ, ਤੇ ਸ਼ੈਲਰ ਵਾਲੇ ਵੀ ਫਸੇ ਹੋਏ ਆ, ਆੜ੍ਹਤੀਏ ਵੀ ਫਸੇ ਹੋਏ ਤੇ ਕਿਸਾਨ ਵੀ ਫਸਿਆ ਹੋਇਆ। ਕਰਨ ਦੀ ਗੱਲ ਇਹ ਹੈ, ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੀ ਸਿਰ ਤੇ ਖੜੀ ਫਸਲ ਝੋਨੇ ਦੀ ਹੈ, ਉਹਦੀ ਖਰੀਦ ਵਾਸਤੇ ਕੋਈ ਪੁਖਤਾ ਪ੍ਰਬੰਧ ਕਰੇ ਭਾਈ। ਜਿਹੜੀਆਂ ਆੜ੍ਹਤੀਆਂ ਵੀਰਾਂ ਦੀਆਂ ਮੰਗਾਂ ਉਹਨਾਂ ਨੂੰ ਪ੍ਰਵਾਨ ਕਰਨ, ਜਿਹੜੀਆਂ ਸ਼ੈਲਰ ਮਾਲਕਾਂ ਦੀਆਂ ਮੰਗਾਂ ਉਹਨਾਂ ਨੂੰ ਪ੍ਰਵਾਨ ਕਰਕੇ ਜਿਹੜਾ ਫਸਲ ਦੀ ਚੁਕਾਈ ਵੱਲ ਧਿਆਨ ਦੇਣ, ਨਾ ਕਿ ਇਹੋ ਜਿਹੇ ਅਹ, ਧਮਕੀਆਂ ਦੇ ਕੇ ਜਾਂ ਇਹੋ ਜਿਹੀਆਂ ਸਲਾਹਾਂ ਦੇ ਕੇ ਕਿਸਾਨਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰਨ। ਕਿਸਾਨ ਸਿਆਣੇ ਆ, ਵਾਤਾਵਰਨ ਪ੍ਰੇਮੀ ਆ, ਪਰ ਤੁਸੀਂ ਕਿਸਾਨਾਂ ਦੀ ਬਾਂਹ ਫੜੋ ਤਾਂ ਮਸਲਾ ਹੱਲ ਹੋ ਜਾਊਗਾ।